ਸਾਹਿਤਕਾਰਾਂ ਦੀ ertidh ਔਰ ਦੇਸ਼ ਭਗਤਾਂ ਦੀ ertidh ਤੁਡੀਕੇ ਅੱਜ ਤੁਡੀਕੇ ਟਾਕੇ ਪੰਜਾਬ ਕੇਸਰੀ ਕਿਨਨ ਨੂੰ ਕਿਹਾ ਜਾਂਦਾ ਸੀ ਲਾਲਾ ਲਾਲ ਪਸਰਾਏ ਜੀ ਉਹਨਾਂ ਨੂੰ ਨਾਟਕ ਨਸਤਕ ਹੋਣ ਦਾ ਮੌਕਾ ਮਿਲਿਆ ਗਦਰੀ ਵਾਪਿਆਂ ਦੀ ertidh ਤੇ ਆਕੇ ਯਾਦ ਕਰ ਕਿ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮੱਤ ਬਖਸ਼ੀ ਦਾ ਪਿਆ ਉਹਨਾਂ ਦੇ ਪਾਇ ਹੋ ਪੂਰਨਿਆ ਤੇ ਚੱਲ ਗਏ ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ ਬੜਾ ਪਾੜੀ ਕਹਾਣਾ ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣਾ ਜਾਨਾ ਅਸਲ ਚ ਮੰਗਣਾ ਸਰਪੰਚ ਸਾਹਿਬ ਨੇ ਅੱਲਕੇ ਨਵੇਂ ਸਰਪੰਚ ਨੇ ਐਨੇ ਜਿੱਦ ਤਾਂ 50 ਮੰਗਾ ਗਏ ਨੇ ਬੰਦੇ ਉਹ ਛੱਪੜ ਪਤਾ ਨਹੀਂ ਕਿੱਥੋਂ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ ਸਿੱਧਾ ਕਹੋ ਜੀ ਛੱਪੜ ਵਾਸਤੇ ਐਨੇ ਪੈਸੇ ਚਾਹੀਦੇ ਆਪਾਂ ਦੇਹ ਦੇ ਨੇ ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ ਸਿੱਧੀ ਜੀ ਗੱਲ ਮੈਨੇ ਜਿੱਦ ਤਾਂ ਬਹੁਤ ਮੰਗਾ ਹੋ ਜਾਂਦੀਆਂ ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ ਜਾਂ ਮੈਨੂੰ ਪਤਾ ਲਿਆ ਲਿਆ ਜੀ ਮੈਨੂੰ ਆਹ ਦਾਹਾ ਆਲਾ ਮੰਗ ਪੱਤਰ ਨਹੀਂ ਦੇ ਤੱਕ ਬਣਾਇਆ ਹੈ ਨਾ ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ ਕੋਈ ਮੈਂ ਵੀ ਨਵੇਂ ਹਾਂ ਪਾਈਪ ਲਾਈਨ ਮੈਂ ਜਦੋਂ ਬਸਟਾਡੇ ਤੋਂ ਮੁੜਿਆ ਅੱਜੇ ਪੱਛੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜਾ ਲਈ ਤੇ ਉੱਥੇ ਬਜ਼ੁਰਗ ਖੜੇ ਸੀ ਉਹ ਕਹਿੰਦੇ ਸੀ ਵੀ ਇਹ ਦਾ ਬਹੁਤ ਖਰਾਬ ਮੈਂ ਕਿਹਾ ਵੀ ਉਹਨਾਂ ਨੇ ਤਾਂ ਮੈਂ ਮੰਗ ਰੱਖੀ ਹੋਵੇ ਨਾ ਹੋਵੇ ਇਹ ਬੈਗਨਾਨਸ ਕਰਦੇ ਨਾਲ ਸੀਵਰੇਜ ਦਾ ਕੰਮ ਤਾਂ ਖੋਦਾ ਹੋ ਗਿਆ ਪੈਸੇ ਦੀ ਕੋਈ ਕਮੀ ਨਹੀਂ ਸੀ ਉਹੀ ਪਰ ਕਿਹ ਲੋ ਪੰਦੇ ਪਾਣੀ ਇੱਕ ਗਿਆਨਕ 71 ਦਾ 32 ਕੋ ਉਪਤੀ ਆਣੀ ਹੈ ਨਾ ਪਾਣੀ ਨਾਲ ਆ ਰਿਹਾ ਹੈ ਇਹਦਾ ਪਾਣੀ ਹੈ ਹੈਨਾ ਫੇ ਚੱਪੜ ਫੇ ਅੱਛਾ ਉਹੀ ਕਤਾਵ ਹੀ ਬਣਾ ਰੱਖੀ ਹਾਂ ਲਾ ਗਾਹਲਾ ਤਾਂ ਨਾ ਨਕਸ਼ੇ ਬਣਾ ਰਕੇ ਪਰ ਬਣਾਏ ਸੀ ਰਹੀ ਥੀ ਹੈ ਮੋਲ ਕਾਲੀ ਬਤ ਜੇਹਰ ਦਾ ਪਾਣੀ ਪਾਣੀ ਦਿੱਤੀ ਜਦੋਂ ਤਾਂ ਹੋਰ ਕਾ ਜੀ ਆਸੇ ਗਰਾਉਂਡ ਨੂੰ ਅੱਛਾ ਅੰਗਰੇਜ਼ੀ ਜੀ ਨੂੰ ਨਾਬਲਾ ਵਾਲਿਆਂ ਨੂੰ ਪੈਂਦਾ ਨਾ ਮੈਂ ਸਾਰੀ ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ ਇਹ ਹੀ ਪੈਸੇ ਵੀ ਆਪਾਂ ਇਹ ਸਾਰੇ ਪਿੰਡਾਂ 'ਚ ਕੰਮ ਕਰ ਰਹੇ ਹਾਂ ਪਰ ਜੇ ਤੁਸੀਂ ਢੀਕੋ ਤੁਸੀਂ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਹੋ ਜਾਏਗਾ ਕੋਈ ਚੀਜ਼ ਨਹੀਂ ਕਰਤੀ ਹੈ ਨਹੀਂ ਨਹੀਂ ਅਸੀਂ ਤੋਂ ਸ਼ੁਰੂ ਕਰਾਂਗੇ ਬੜਾ ਵੱਡਾ ਟੂਰਨਾਮੈਂਟ ਹੈ ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ ਔਰ ਪਿੰਡੀ ਨਾਮੀ ਕਿਉਂਕਿ ਮੇਰੇ ਨਾਲ ਐਮਐਲਏ ਮੇਰੇ ਆਲਗੋੜ ਦੀ ਹਲਕਿਆਂ ਦੇ ਧਰਮਕੋੜ ਤੋਂ ਐਮਐਲਏ ਸਾਹਿਬਾ ਬਾਗੇ ਫਰਾਂਸਾ ਐਮਐਲਏ ਮੋਗੇ ਤੋਂ ਐਮਐਲਏ ਇਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿੱਤਾਇਆ ਮਨਜੀਤ ਸਿੰਘ ਬਲਾਸਪੁਰ ਸਾਹਿਬ ਨਾਲ ਖੜੇ ਬਹੁਤ ਸਾਰੇ ਲੋਕ ਪਤਵੰਤੇ ਸੱਜਣ ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ ਜਦੋਂ ਮੇਰੇ ਕੋਲ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ ਤਾਂ ਸਾਬਕਾ ਸਰਪੰਚ ਤੇ ਮਜੂਤਾ ਸਰਪੰਚ ਕਿੰਨੇ ਜਾਣੇ ਇਕੱਠੇ ਸੀ ਮੈਂ ਗਾਉਂ ਕਿ ਕਿਹੜੇ ਫੀਲਡ ਤੇ ਹੁਣ ਜਾਵੇ ਮੌਜੂਦਾ ਤੇ ਸਾਫ ਦਾ ਇਕੱਠੇ ਉਹਨਾਂ ਦਾ ਟੱਬਰ ਨਹੀਂ ਇਕੱਠੇ ਹੁੰਦੇ ਇੱਕ ਦੂਜੇ ਨੇ ਹਾਰੇ ਹੁੰਦੇ ਘੋਗਾਂ ਦੇ ਜਾਨੂ ਹਟ ਜਾਂਦੇ ਆ ਪਤਾ ਆਪਣਾ ਬਰਾਤਾ ਹੀ ਕਰਨ ਨੂੰ ਆੜ ਜਾਂਦੀਆਂ ਉਹਨਾਂ ਦੀ ਮੇਰੇ ਵਿਰੁੱਧ ਲੜਿਆ ਸੀ ਕੋਈ ਵੀ ਕਦੇ ਫਿਰ ਪਰ ਮੈਨੂੰ ਚੰਗਾ ਲੱਗਿਆ ਮੈਂ ਕਿ ਯਾਰ ਸਾਫ ਦਾ ਤੇ ਮੌਜੂਦਾ ਇਕੱਠੇ ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ ਇੱਥੇ ਸਾਫ ਦਾ ਪਲੇਅਰ ਖੜੇ ਹੋਣਗੇ ਮੌਜੂਦਾ ਕਲੇ ਵੀ ਖੜੇ ਹੋਣਗੇ ਕਿ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ ਇਕੱਠੇ ਨੇ ਤੇ ਇਹ ਗਰਾਊਂਡਾਂ ਤੋਂ ਸਾਨੂੰ ਜੋਤਤਾ ਜਗਦਿਆਂ ਨੇ ਵੀ ਮੈਂ ਵੀ ਐ ਬਣੂੰਗਾ ਮੈਂ ਵੀ ਧੱਕੇ ਲਾਉਂਗਾ ਮੈਂ ਵੀ ਕੈਂਚੀਆਂ ਮਾਰੂੰਗਾ ਮੈਂ ਵੀ ਕਬੱਡੀਆਂ ਪਾਉਂਗਾ ਰੇਡਾਂ ਪਾਉਂਗਾ ਇਥੋਂ ਗੋਲ ਕਰੂੰਗਾ ਹਾਂ ਬਰਾਬਰੀ ਐ ਸਤ ਸਤ ਹਾਕੀ ਦਾ ਮੈਦਾਨ ਸੁਭਰਾ ਸਕੂਨ ਮਿਲਿਆ ਕਿ ਪੰਜਾਬ ਤੇ ਪਿੰਡੇ ਹੈ ਜੀ ਹੋਣੇ ਚਾਹੀਦੇ ਹੋਰ ਵੀ ਵਧੀਆ ਹੋਣੇ ਚਾਹੀਦੇ ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਹੋ ਉਚੂੜ ਤੱਕ ਦੇਖਿਆ ਹੋ ਅਨਸ ਕਈ ਪਿੰਡ ਹੈਗੇ ਨੇ ਸਾਡੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਕਹਿਣਾ ਕਿ ਜਾ ਕੇ ਉੱਥੇ ਦੇਖਿਓ ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ ਕਿਉਂਕਿ ਲੋਕਲ ਮੂਟਿਆਂ ਨੂੰ ਚਾਹਾਂ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿ ਨਹੀਂ ਹਨ ਕੀ ਕੀ ਉੱਥੇ ਚਾਹੀਦਾ ਸੋ ਮੈਂ ਜ਼ਿਆਦਾ ਦੇ ਲੰਮਾ ਨਹੀਂ ਬੋਲਣਾ ਪਰ ਮੇਰੀ ਇੱਕ ਜੇ ਤੀਨ ਕੀ ਕਿਸੇ ਕੋਲ ਸਾਰੇ ਮੰਨ ਲੈਣਾ ਹਨ ਜਿਲ੍ਹੇ ਕਿਉਂਕਿ ਇਹ ਸਾਡੀ ਦੇ ਅਲਾਉ ਕਰੋਗੇ ਮੇਰਾ ਨਾ ਖਿੱਚ ਕੇ ਬਹਿ ਕੇ ਉਹ ਲੋਕਾਂ ਦੇ ਬਹਿ ਕੇ ਨਾ ਕਬੱਡੀ ਦੇਖਣੀ ਨਹੀਂ ਕਰਦਾ ਨਾਲ ਨਾਲ ਜੋ ਜੱਫਾ ਪਹਿਗਿਆ ਇੱਟਾ ਹੋਣ ਨੂੰ ਵੀ ਜੀ ਕਰਦਾ ਹੈ ਪਰ ਮੈਨੂੰ ਬੈਠਾ ਨਹੀਂ ਦਿੰਦੇ ਯਾਰ ਹੈਨਾ ਆਹ ਦੇਖ ਲੈਣਾ ਕੋਈ ਨਾਲ ਨਾ ਜਾਏ ਮੈਂ ਮੇਰਾ ਕਿਵਰ ਕਿੱਥੇ ਬਹਿਣਾ ਉਹਨਾਂ ਉੱਥੇ ਬਹਿ ਜਾਉਂ ਉੱਥੇ ਬਹਿ ਉੱਥੇ ਕਿੱਥੇ ਬਹਿ ਜਾ ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬੈ ਕੇ ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ ਖੇਡਦੇ ਵੀ ਰਹੇ ਹਾਂ ਹੈਨਾ ਬੜਾ ਵੱਡਾ ਕੰਮ ਹੈ ਜੀ ਬੜਾ ਵੱਡਾ ਉਤਮ ਹੈ ਪਤਾ ਨਹੀਂ ਤਰੂਤੋ ਲੱਗੇ ਹੋਣਗੇ ਆਹ ਟੂਰਨਾਮੈਂਟ ਵਾਸਤੇ ਤੇ ਅੱਜ ਜਦ ਇਹ ਆ ਗਿਆ ਇਸ ਜੀ ਨਾ ਪਪਾਸ ਨਾ ਕਰਾਉ ਕਰਦੀ ਆ ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਪੱਟ ਕੇ ਨਾ ਕੰਮ ਕਰਕੇ ਇੱਕ ਕਬੱਡੀ ਦੇ ਖੜਾਏ ਨੇ ਸਭਾ ਸਭਾ ਦੇਖਣ ਲਈ ਉਹ ਕਦੇ ਫੇਰ ਕਰਨਾਂਗੇ ਪਰ ਆਇ ਨਿਤੀਆਂ ਉਹ ਕਦੇ ਫੇਰ ਰੈਲੀ ਰੱਖ ਲਾਂਗੇ ਜੇ ਫਿਰ ਤੁਹਾਨੂੰ ਜਿ ਭਲਾਇਆ ਉੱਥੇ ਆ ਜਿਓ ਮਾਰਾ ਤੁਸੀ ਕਬੱਡੀ ਦੇ ਖੜਾਏ ਹੋ ਜਿਹਦੀ ਪੂਰੀ ਲਿਖਾ ਭਾਈ ਉਹ ਸੇ ਸਾਥ ਵੀ ਹੋਣੀ ਚਾਹੀਦੀ ਹੈ ਫਤ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਲਈ ਬਹੁਤ ਬਹੁਤ ਧੰਨਵਾਦ ਜੋਂ ਦੇ ਬਾਅਦ ਸਿਰੋ ਮੰਗਾ ਕੋਈ ਪ੍ਰੋਬਲਮ ਨਹੀਂ ਲਗਨ ਜੀ ਟੱਕ ਲਿਖਿਆ ਜੇ ਹੋਰ ਲਿਖ ਲਿਓ ਜਦੋਂ ਅਗਲੇ ਸਾਲ ਆਉਗਾ ਐ ਫਾਈ ਜਨਵਰੀ ਨੂੰ ਲਾਲਾ ਜੀ 1865 ਨੂੰ ਚੱਲੂਗਾ ਹੈ ਨਾ ਕਿ ਜਦੋਂ ਅਗਲੇ ਫਾਈ ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਲਾਂਪਾ ਇਹ ਜਿਹੜਾ ਉਹ ਪਿਛਲੀ ਵਾਰ ਤੁਸੀਂ ਹਾਂ ਅਗਲੀ ਵਾਰ ਆਪਾਂ ਹੋਰ ਮੰਗਾ ਰੱਖ ਲਿਓ ਕਿ ਹੋਰ ਡਵੈਲਪ ਕਰਦੇ ਹਾਂ ਹੋਰ ਪਿੰਡਾਂ ਨੂੰ ਸੁਖਪਾਉਣਾ ਹੈ ਗਰਾਊਂਡ ਬਣਾ ਰਹੇ ਹਾਂ ਛੱਪੜ ਠੀਕ ਕਰ ਰਹੇ ਹਾਂ ਹੈ ਨਾ ਤਾਂ ਕਿ ਉਦਯੋਗ ਖੜਾ ਚੱਲੇਗੇ ਹੌਲੀ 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 ਮੈਂ ਬੈਠਣਾ ਕਿੱਧਰੋਂ ਦੱਸਿਆ ਨਹੀਂ ਕਿੱਥੇ ਬੈਠੂਗਾ ਲੈ ਆਪਾਂ ਤਾਂ ਬੈਠੇ ਹੀ ਨਹੀਂ ਜਿੱਧਰੋਂ ਜਾਂਦੇ ਆ ਉਹ ਖੜਜੋ ਖੜਜੋ ਕੁਝ ਨਹੀਂ ਹੁੰਦਾ ਖੜਜੋ ਉਹ ਭਾਈ ਤੁਰ ਸਰ ਖੜਜੋ ਤਾਂ ਤੈਂ ਕਿਹ ਲੈਣਾ ਮੈਂ ਇੱਥੇ ਬੈਠੂ ਚਲ ਜੀ ਇਹਨਾਂ ਨੇ ਪੜੇਗਾ ਕੀ ਕਰੀਏ ਫੋਟੋਕਾਲ ਕਹਿੰਦੇ ਆਂ ਅੰਗਰੇਜ਼ੀ ਚ ਹੈਨਾ ਕੋਈ ਗੱਲ ਨਹੀਂ ਮੈਂ ਸ਼ੁਰੂ ਕਰਾਉ ਜੀ ਰੈਫਰੀ ਸਾਹਿਬ